ਬਟ ਆਪਣਾ ਰੂਲ ਆ ਜੀ, ਆਪਾਂ ਕੰਮ ਵਗੈਰਾ ਕਰਦੇ ਆ ਜਿਹੜਾ ਉਹ ਐਸਐਲ ਹੰਟਿੰਗ ਤੋਂ ਕਰਦੇ ਆ। ਸੋ ਐਸਐਲ ਹੰਟਿੰਗ ਆ ਜੀ ਉਹ ਇਸ ਲੈਵਲ ਦੇ ਕਰੀਬ ਹੋਈ ਸੀ ਦੋ ਕੈਂਡਲਾਂ ਦੇ ਉੱਤੇ, ਤਕਰੀਬਨ ਨੌ ਇੱਕੀ ਅਤੇ ਨੌ ਚੌਵੀ ਦੀ ਕੈਂਡਲ ਦੇ ਉੱਤੇ। ਜਿਹੜੀ ਨੌ ਚੌਵੀ ਦੇ ਉੱਤੇ ਹੋਈ ਸੀਗੀ ਜੀ, ਉਹ ਡੀਪ ਐਸਐਲ ਹੰਟਿੰਗ ਹੁੰਦੀ ਆ। ਉਸ ਦਾ ਮੂਵ ਆ ਜਿਹੜਾ ਜੀ ਉਹ ਤੀਹ ਤੋਂ ਪੰਜਾਹ ਪੁਆਇੰਟਾਂ ਦੇ ਵਿੱਚ ਹੁੰਦਾ ਸਪੋਟ ਦਾ। ਔਰ ਜਿਹੜਾ ਪ੍ਰੀਮੀਅਮ ਵਗੈਰਾ ਆਪਾਂ ਏ ਟੀ ਐਮ ਦੀ ਗੱਲ ਕਰੀਏ ਤਾਂ ਉਹ ਤਕਰੀਬਨ ਜਿਹੜਾ ਸੀਗਾ ਏ ਟੀ ਐਮ ਜੀ ਇੱਕੀ ਪੰਜ ਸੌ ਪੰਜਾਹ ਦਾ, ਉਹ ਵੀਹ ਤੋਂ ਪੱਚੀ ਪੁਆਇੰਟ ਉਹ ਮੂਵ ਕੀਤੀ ਆ, ਵੀਹ ਤੋਂ ਬਾਈ ਪੁਆਇੰਟ, ਪਰ ਆਪਣਾ ਪੱਚੀ ਤੋਂ ਤੀਹ ਹੁੰਦਾ ਗਾ। ਸੋ ਐਸਐਲ ਵਗੈਰਾ ਤਾਂ ਇੱਥੇ ਟ੍ਰਿਗਰ ਨਹੀਂ ਹੋਇਆ, ਬਟ ਮਾਰਕੀਟ ਨੇ ਡਾਊਨ ਸਾਈਡ ਨੂੰ ਮੂਵ ਆ ਜਿਹੜਾ ਕਾਫੀ ਵੱਡਾ ਦਿੱਤਾ। ਸੋ ਪੋਜੀਸ਼ਨ ਵਗੈਰਾ ਹੋਲਡ ਕਰਨੀ ਦੋ ਤਿੰਨ ਮਿੰਟ ਔਖੀ ਹੋਈ ਸੀ, ਪਰ ਬਾਅਦ ਵਿੱਚ ਰਿਕਵਰ ਕਰ ਗਈ ਔਰ ਮਾਰਕੀਟ ਨੇ ਇੱਕ ਤਕਰੀਬਨ ਪੱਚੀ ਪੁਆਇੰਟ ਦਾ ਟਾਰਗੇਟ ਇੱਥੇ ਦਿੱਤਾ ਜੀ ਓ ਟੀ ਐਮ ਕਾਲ ਦੇ ਉੱਤੇ। ਸੋ ਉਸ ਤੋਂ ਬਾਅਦ ਦੁਬਾਰਾ ਮਾਰਕੀਟ ਨੇ ਇੱਕ ਇੱਥੇ ਸਮਾਲ ਐਸਐਲ ਹੰਟਿੰਗ ਕਰੀ ਜੀ, ਬਕਾਇਦਾ ਮਾਰਕ ਕਰੀ, ਸਟ੍ਰੀਮ ਦੇ ਵਿੱਚ ਦੱਸੀ ਵੀ, ਔਰ ਵਧੀਆ ਟਾਰਗੇਟ ਦੁਬਾਰੇ ਫੇਰ।